ਇਸ ਦੁਨੀਆ ਅੰਦਰ ਐਸੇ ਸਿੱਖ ਹੋਏ ਹਨ ਜਿਨ੍ਹਾਂ ਨੇ ਆਪਣੇ ਜੀਵਨ ਕਾਲ ਵਿੱਚ ਇੰਨਾ ਨਾਮ ਜਪਿਆ, ਭਗਤੀ ਕੀਤੀ, ਬੰਦਗੀ ਕੀਤੀ ਕਿ ਉਹਨਾਂ ਦੇ ਮੁਖ ਤੋਂ ਜਿਹੜਾ ਵੀ ਬਚਨ ਨਿਕਲਦਾ ਉਹ ਸੱਤ ਹੋ ਜਾਂਦਾ ਸੀ। ਐਸੇ ਹੀ ਇੱਕ ਸਿੱਖ ਹੋਏ ਹਨ ਜਿਨ੍ਹਾਂ ਦਾ ਨਾਮ ਭਾਈ ਭਗਤੂ ਜੀ। ਭਾਈ ਭਗਤੂ ਜੀ ਜਿਨ੍ਹਾਂ ਦੇ ਕੁੱਲ ਦੇ ਮੁਖੀ ਸੀ ਭਾਈ ਆਦਮ, ਜੋ ਧੰਨ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਸਮੇਂ ਹੋਏ। ਧੰਨ ਭਾਈ ਆਦਮ ਦੇ ਘਰ ਕੋਈ ਔਲਾਦ ਨਹੀਂ, ਧਨ ਦੌਲਤ ਬਹੁਤ ਸੀ, ਜ਼ਮੀਨ ਜਾਇਦਾਦ ਵੀ ਬਹੁਤ ਸੀ। ਹੁਣ ਔਲਾਦ ਨਾ ਹੋਣ ਦੇ ਕਾਰਨ ਭਾਈ ਆਦਮ ਬੜੇ ਦਰਾਂ ਤੇ ਗਏ, ਪਰ ਕਿਤੇ ਵੀ ਔਲਾਦ ਨਾ ਮਿਲੀ। ਕਿਸੇ ਨੇ ਦੱਸਣਾ ਕੀਤਾ, ਭਾਈ ਆਦਮ ਜੇ ਪੁੱਤ ਧੀ ਔਲਾਦ ਚਾਹੀਦੀ ਹੈ, ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਦਰ ਤੇ ਜਾ, ਗੁਰੂ ਰਾਮਦਾਸ ਮਹਾਰਾਜ ਭਾਗ ਲਾਣਗੇ। ਹੁਣ ਭਾਈ ਆਦਮ ਜਦੋਂ ਗੁਰੂ ਰਾਮਦਾਸ ਮਹਾਰਾਜ ਜੀ ਦੀ ਸ਼ਰਨ ਜਾਂਦੇ ਆ, ਉੱਥੇ ਰਹਿ ਕੇ ਸੇਵਾ ਕਰਦੇ ਆ, ਬਾਲਣ ਲੈ ਕੇ ਆਉਂਦੇ ਗੁਰੂ ਕੇ ਲੰਗਰਾਂ ਵਾਸਤੇ, ਤੇ ਕੁਝ ਕੁ ਬਾਲਣ ਆਪਣੇ ਘਰ ਵੀ ਰੱਖ ਲੈਂਦੇ ਆ। ਸਮਾਂ ਬੀਤਦਾ, ਇੱਕ ਦਿਨ ਕੀ ਹੋਇਆ, ਧੰਨ ਗੁਰੂ ਰਾਮਦਾਸ ਮਹਾਰਾਜ ਕਿਸੇ ਕਾਰਨ ਕਾਰਜ ਕਰਕੇ ਬਾਹਰ ਚਲੇ ਗਏ ਤੇ ਸੰਗਤਾਂ ਦੂਰੋਂ ਦੁਰੇਡਿਓਂ ਆਉਂਦੀਆਂ ਏ ਸਤਿਗੁਰਾਂ ਦੇ ਦਰਸ਼ਨ ਦੀਦਾਰੇ ਕਰਨ ਲਈ। ਹੁਣ ਜਿਹੜੀ ਸੰਗਤ ਸਤਿਗੁਰ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਦਰ ਤੇ ਸਤਿਗੁਰਾਂ ਦੇ ਦਰਸ਼ਨ ਕਰਨ ਲਈ ਆਉਂਦੀ ਹੈ, ਪੋਹ ਦਾ ਮਹੀਨਾ ਹੈ, ਅੱਤ ਦੀ ਸਰਦੀ ਤੇ ਉੱਤੋਂ ਬਰਸਾਤ ਹੋਣ ਲੱਗ ਪਈ। ਬਰਸਾਤ ਹੋਣ ਦੇ ਕਾਰਨ ਉਹ ਸੰਗਤਾਂ ਬਰਸਾਤ ਵਿੱਚ ਭਿੱਜ ਗਈਆਂ, ਠੰਡ ਦੇ ਨਾਲ ਕੁਰਲਾ ਰਹੀਆਂ ਹਨ। ਭਾਈ ਆਦਮ ਨੇ ਵੇਖਿਆ, ਭਾਈ ਆਦਮ ਨੇ ਘਰ ਵਿੱਚ ਜਿੰਨਾ ਵੀ ਬਾਲਣ ਇਕੱਠਾ ਕੀਤਾ ਸੀ ਸਾਰਿਆਂ ਦੀਆਂ ਧੂਣੀਆਂ ਲਾ ਦਿੱਤੀਆਂ। ਹੁਣ ਜਦੋਂ ਧੂਣੀਆਂ ਲਾਈਆਂ, ਸੰਗਤਾਂ ਆ ਕੇ ਨਾਲ ਅੱਗ ਸੇਕਦੀ ਹੈ, ਨਾਲੇ ਮੁਖ ਤੋਂ ਪਾਵਨ ਬਾਣੀ ਉਚਾਰਨ ਪਈ ਕਰਦੀ ਹੈ। ਸਾਰੀ ਰਾਤ ਇਸੇ ਤਰ੍ਹਾਂ ਸੰਗਤਾਂ ਨੇ ਅੱਗ ਦਾ ਆਨੰਦ ਮਾਣਿਆ ਤੇ ਪਾਵਨ ਬਾਣੀ ਮੁਖ ਤੋਂ ਪੜ੍ਹਦੀ ਰਹੀ। ਰਾਤ ਬਤੀਤ ਹੋਈ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਨੂੰ ਪਤਾ ਲੱਗਾ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਸਿੱਖਾਂ ਨੂੰ ਆਖਦੇ ਆ, ਸਿੱਖੋ, ਇਹ ਸੇਵਾ ਜਿਹਨੇ ਕੀਤੀ ਉਹਨੂੰ ਸੱਦ ਕੇ ਲੈ ਕੇ ਆਓ। ਸਿੱਖ ਭਾਈ ਆਦਮ ਪਾਸ ਜਾਂਦੇ ਆ, ਭਾਈ ਆਦਮ ਨੂੰ ਆਖਦੇ, ਗੁਰੂ ਰਾਮਦਾਸ ਮਹਾਰਾਜ ਜੀ ਆਪ ਜੀ ਨੂੰ ਸੱਦਦੇ ਆ। ਭਾਈ ਆਦਮ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਸਮਕਸ਼ ਆਉਂਦੇ ਆ। ਗੁਰੂ ਰਾਮਦਾਸ ਮਹਾਰਾਜ ਆਖਦੇ, ਆਦਮ, ਅੱਜ ਗੁਰੂ ਨਾਨਕ ਦੇਵ ਜੀ ਮਹਾਰਾਜ ਤੇਰੇ ਤੋਂ ਬੜੇ ਪ੍ਰਸੰਨ ਹੋਏ ਆ। ਅੱਜ ਜੋ ਕੁਛ ਤੂੰ ਮੰਗੇਗਾ ਤੇਰੀਆਂ ਝੋਲੀਆਂ ਵਿੱਚ ਪਾ ਦਿੱਤਾ ਜਾਵੇਗਾ, ਝੋਲੀਆਂ ਭਰ ਦਿੱਤੀਆਂ ਜਾਣਗੀਆਂ। ਭਾਈ ਆਦਮ ਦੀ ਉਮਰ ਬਹੁਤ ਵਡੇਰੀ, ਸੱਠ ਵਰਿਆਂ ਦੀ ਉਮਰ। ਹੁਣ ਮਨ ਦੇ ਅੰਦਰ ਇਹ ਖਿਆਲ ਆ ਕਿ ਭਰੀ ਸੰਗਤ ਵਿੱਚ ਕਿਸ ਤਰ੍ਹਾਂ ਮੰਗਾਂ, ਜੇ ਮੰਗਦਾ ਏ ਸੰਗਤ ਕੀ ਆਖੇਗੀ, ਸੱਠ ਵਰਿਆਂ ਦੀ ਉਮਰ ਆ, ਹੱਲੇ ਵੀ ਪੁੱਤ ਧੀ ਮੰਗਦੇ ਪਏ ਆ। ਭਾਈ ਆਦਮ ਨੇ ਆਖਿਆ, ਸਤਿਗੁਰੂ ਜੇ ਤਰੁੱਠੇ ਹੀ ਹੋ ਤਾਂ ਇਸੇ ਤਰ੍ਹਾਂ ਸੇਵਾ ਬਖਸ਼ੋ।
ਧੰਨ ਗੁਰੂ ਰਾਮਦਾਸ ਮਹਾਰਾਜ ਆਖਦੇ, ਆਦਮ ਜੋ ਮਨ ਦੇ ਅੰਦਰ ਉਹ ਮੰਗ। ਭਾਈ ਆਦਮ ਆਖਦਾ, ਸਤਿਗੁਰੂ ਸੇਵਾ ਸੰਗਤ ਬਖਸ਼ਦੇ ਰਹੋ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਫਿਰ ਆਖਦੇ ਆ, ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਨੇ ਜਦੋਂ ਆਖਿਆ ਨਾ, ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਨੇ ਜਦੋਂ ਆਖਿਆ ਭਾਈ ਆਦਮ ਨੂੰ, ਭਾਈ ਆਦਮ ਫਿਰ ਆਖਦਾ, ਸਤਿਗੁਰੂ ਆਪ ਮਿਹਰ ਭਰਿਆ ਹੱਥ ਰੱਖੋ, ਬਸ ਸੇਵਾ ਸੰਗਤ ਬਖਸ਼ੋ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਆਖਦੇ, ਆਦਮਾ ਜਾ ਘਰੇ ਚਲੇ ਜਾ, ਕੱਲ੍ਹ ਸੋਚ ਕੇ ਆਈ। ਅਗਲਾ ਦਿਨ ਚੜ੍ਹਿਆ, ਧਰਮ ਪਤਨੀ ਨੂੰ ਨਾਲ ਲੈ ਕੇ ਫਿਰ ਗੁਰੂ ਰਾਮਦਾਸ ਮਹਾਰਾਜ ਜੀਆਂ ਦੇ ਦਰ ਤੇ ਪਹੁੰਚੇ। ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਜਦੋਂ ਪਹੁੰਚੇ, ਅੱਜ ਗੁਰੂ ਰਾਮਦਾਸ ਮਹਾਰਾਜ ਆਖਦੇ, ਆਦਮ ਫਿਰ ਕੀ ਸੋਚਿਆ, ਕੀ ਲੈਣਾ ਗੁਰੂ ਨਾਨਕ ਦੇ ਘਰੋਂ? ਭਾਈ ਆਦਮ ਤਾਂ ਕੁਛ ਨਾ ਬੋਲਿਆ। ਧਰਮ ਪਤਨੀ ਬੋਲਦੀ ਹੈ, ਸਤਿਗੁਰੂ ਧਨ ਦੌਲਤ ਬਹੁਤ, ਜ਼ਮੀਨ ਜਾਇਦਾਦ ਬਹੁਤ, ਪਰ ਸਾਂਭਣ ਵਾਲਾ ਕੋਈ ਨਹੀਂ। ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ, ਆਖਿਆ ਜਾਓ ਘਰ ਪੁੱਤ ਜਨਮੇਗਾ, ਪਰ ਉਹਦਾ ਨਾਮ ਭਗਤੂ ਰੱਖਣਾ। ਉਹ ਭਾਈ ਭਗਤੂ ਜਦੋਂ ਜਨਮ ਹੋਇਆ, ਘਰਦਿਆਂ ਨੇ ਨਾਮ ਭਗਤੂ ਰੱਖਿਆ। ਮੁੜ ਕੇ ਉਹੀ ਭਾਈ ਭਗਤੂ ਗੁਰੂ ਹਰਰਾਏ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ 'ਚ ਰਹਿ ਕੇ ਕੀਰਤਪੁਰ ਸਾਹਿਬ ਜੀ ਦੀ ਧਰਤੀ ਤੇ ਸੇਵਾ ਪਿਆ ਕਰਦਾ ਹੈ। ਹੁਣ ਜਦੋਂ ਕੀਰਤਪੁਰ ਸਾਹਿਬ ਜੀ ਦੀ ਧਰਤੀ ਤੇ ਰਹਿ ਕੇ ਭਾਈ ਭਗਤੂ ਸੇਵਾ ਕਰਦੇ ਆ, ਸਤਿਗੁਰ ਗੁਰੂ ਹਰਰਾਏ ਸਾਹਿਬ ਮਹਾਰਾਜ ਇੱਕ ਦਿਨ ਆਖਦੇ ਆ, ਭਗਤੂ ਤੂੰ ਜਾ ਆਪਣੀ ਧਰਤੀ ਵੱਲ, ਆਪਣੇ ਇਲਾਕੇ ਵੱਲ, ਉੱਥੇ ਜਾ ਕੇ ਸੇਵਾ ਕਰ। ਹੁਣ ਹੁੰਦਾ ਕੀ ਹੈ, ਸਤਿਗੁਰੂ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਜਿੱਥੇ ਸਾਰਿਆਂ ਤੇ ਕਿਰਪਾ ਕਰਦੇ ਸੀ ਨਾ, ਉੱਥੇ ਸਤਿਗੁਰਾਂ ਨੇ ਇੱਕ ਦਵਾਖਾਨਾ ਵੀ ਖੋਲ੍ਹਿਆ ਸੀ। ਸਮੇਂ ਦੀ ਹਕੂਮਤ ਦਾਰਾ ਸ਼ਿਕੋਹ, ਜਿਹੜਾ ਸੂਫੀ ਸੰਤਾਂ ਦਾ ਬੜਾ ਸਤਿਕਾਰ ਕਰਦਾ ਸੀ, ਦਾਰਾ ਸ਼ਿਕੋਹ ਜਿਹੜਾ ਬਹੁਤ ਹੀ ਸੰਤਾਂ ਦਾ ਸਤਿਕਾਰ ਪਿਆ ਕਰਦਾ ਸੀ, ਪਰ ਉਹਦੇ ਦੂਜੇ ਪਾਸੇ ਜਿਹੜਾ ਔਰੰਗਜ਼ੇਬ ਸੀ, ਉਹ ਸਾਰਿਆਂ ਨਾਲ ਲੱਗਦਾ ਸੀ, ਸਾਰਿਆਂ ਨਾਲ ਬਹੁਤ ਜ਼ੁਲਮ ਕਰਦਾ ਸੀ। ਹੁਣ ਉਹ ਚਾਹੁੰਦਾ ਸੀ ਕਿ ਜਿਹੜਾ ਰਾਜ ਭਾਗ ਆ ਉਹ ਮੈਨੂੰ ਮਿਲੇ, ਰਾਜ ਭਾਗ ਮੇਰੇ ਹੱਥ ਆਉਣਾ ਚਾਹੀਦਾ ਏ। ਉਹਨੇ ਕੀ ਕੀਤਾ, ਦਾਰਾ ਸ਼ਿਕੋਹ ਦੇ ਰੋਟੀ ਵਿੱਚ ਸ਼ੇਰ ਦੀ ਮੁੱਛ ਦਾ ਵਾਲ ਪਾ ਕੇ ਦੇ ਦਿੱਤਾ। ਹੁਣ ਜਦੋਂ ਸ਼ੇਰ ਦੀ ਮੁੱਛ ਦਾ ਵਾਲ ਪਾ ਕੇ ਦਿੱਤਾ ਤੇ ਉਹਦੇ ਨਾਲ ਕੀ ਹੋਇਆ, ਦਾਰਾ ਸ਼ਿਕੋਹ ਬਿਮਾਰ ਹੋ ਗਿਆ, ਉਹਦਾ ਢਿੱਡ ਖਰਾਬ ਹੋ ਗਿਆ, ਜੋ ਕੁਝ ਖਾਂਦਾ ਏ ਉਹ ਜਿਹੜਾ ਏ ਹਜ਼ਮ ਨਹੀਂ ਹੁੰਦਾ।
ਦਾਰਾ ਸ਼ਿਕੋਹ ਨੇ ਬੜਾ ਇਲਾਜ ਕਰਾਇਆ, ਬੜੀ ਦੂਰ ਦਰੇਡਿਓਂ ਵੈਦ ਵੀ ਆਏ, ਪਰ ਜਿਹੜਾ ਵੀ ਵੈਦ ਵੇਖਦਾ ਏ ਉਹਨੇ ਇਹੀ ਗੱਲ ਆਖੀ ਕਿ ਇਹ ਠੀਕ ਨਹੀਂ ਹੋ ਸਕਦਾ। ਦਿਨੋਂ ਦਿਨ ਦਾਰਾ ਸ਼ਿਕੋਹ ਮਰਦਾ ਪਿਆ ਭੁੱਖ ਦੇ ਨਾਲ, ਉਹਦਾ ਤਨ ਜਿਹੜਾ ਸਾਰਾ ਖਤਮ ਹੋ ਗਿਆ, ਹੱਡੀਆਂ ਦਾ ਪਿੰਜਰ ਬਣ ਕੇ ਰਹਿ ਗਿਆ। ਫਿਰ ਕਿਸੇ ਨੇ ਦੱਸ ਪਾਈ, ਜੇ ਇਹ ਰੋਗ ਠੀਕ ਕਰਨਾ ਏ, ਵੱਡਾ ਹਰੜ ਤੋਲੇ ਜਾਂ ਚੌਦਾਂ ਸਿਰ ਸਾਈਂ ਦਾ ਹੋਵੇ, ਗੱਜ ਮੋਤੀਆਂ ਤੋਲੇ ਦਾ ਕਸੀਦਾ, ਇਹ ਜੇ ਲਿਖਿਆ ਮਿਲਦਾ ਹੈ, ਆਖਦੇ ਇਹ ਜੇ ਮਿਲ ਜਾਵੇ ਤੇ ਦਾਰਾ ਸ਼ਿਕੋਹ ਠੀਕ ਹੋ ਜਾਵੇਗਾ। ਹੁਣ ਦਾਰਾ ਸ਼ਿਕੋਹ ਦੇ ਕਿਸੇ ਨੇ ਦੱਸ ਪਾਈ ਕਿ ਸਾਰਾ ਸਮਾਨ ਤੈਨੂੰ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਦਵਾਖਾਨੇ ਚੋਂ ਕੀਰਤਪੁਰ ਸਾਹਿਬ ਜੀ ਦੀ ਧਰਤੀ ਤੋਂ ਮਿਲੇਗਾ। ਹੁਣ ਇੱਕ ਪਾਸੇ ਲੱਗਦੀ ਹੈ, ਦਾਰਾ ਸ਼ਿਕੋਹ ਆਖਦਾ ਏ ਸਾਡੇ ਵੱਡੇ ਵਡੇਰੇ ਦੁਸ਼ਮਣੀ ਪਾਲਦੇ ਰਹੇ, ਹੁਣ ਮੈਂ ਕਿਸ ਮੁਖ ਨਾਲ ਮੰਗਾਂ? ਪਰ ਉਹਨੇ ਸ਼ਰਮ ਨਾ ਕੀਤੀ, ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਪਾਸ ਆਇਆ। ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੇ ਜਦੋਂ ਇਹ ਸਾਰਾ ਕੁਝ ਦੱਸਿਆ, ਸਤਿਗੁਰੂ ਸਾਰਿਆਂ ਤੇ ਕਿਰਪਾ ਕਰਦੇ, ਦਇਆ ਦੇ ਸਾਗਰ, ਸਾਧ ਸੰਗਤ ਤੇ ਗੁਰੂ ਨਾਨਕ ਦਾ ਦਰ ਆ। ਇੱਥੇ ਜਿਹੜਾ ਵੀ ਆਉਂਦਾ ਸਤਿਗੁਰੂ ਦੀਆਂ ਝੋਲੀਆਂ ਭਰਦੇ ਆ। ਗੁਰੂ ਤੇ ਭਰੋਸਾ ਰੱਖਣਾ, ਸਬਰ ਹੋਣਾ ਬਹੁਤ ਜ਼ਰੂਰੀ। ਕਈ ਵਾਰ ਜੀਵਨ ਅੰਦਰ ਦੁੱਖ ਆ ਜਾਣ, ਅਸੀਂ ਸਬਰ ਨਹੀਂ ਕਰਦੇ, ਗੁਰੂ ਨੂੰ ਭੁੱਲ ਜਾਂਦੇ ਆ। ਸਾਧ ਸੰਗਤ ਸਬਰ ਕੀਤਿਆਂ ਮਹਾਰਾਜ ਭਾਗ ਲਾਉਂਦੇ ਆ ਤੇ ਗੁਰੂ ਕਿਰਪਾ ਵੀ ਜ਼ਰੂਰ ਕਰਦਾ ਏ। ਤਰੁੱਠਦੇ ਆ ਗੁਰੂ ਰਾਮਦਾਸ ਮਹਾਰਾਜ। ਆਪਾਂ ਪੜ੍ਹਦੇ ਹਾਂ, ਜੋ ਹਮਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾਬਤ ਤੁਮ ਹਰ ਜਾਣਹੁ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨਾ ਪੁੱਛਤਾ, ਗੁਰ ਸਤਿਗੁਰ ਸੰਗ ਕੀਰੇ ਹਮ ਥਾਪੇ। ਸਤਿਗੁਰ ਜੀ ਆਖਦੇ ਆ ਗੁਰੂ ਕਿਰਪਾ ਕਰਦਾ, ਬਸ ਗੁਰੂ ਤੇ ਭਰੋਸਾ ਹੋਣਾ ਚਾਹੀਦਾ ਹੈ। ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਨੇ ਸਾਰੀਆਂ ਚੀਜ਼ਾਂ ਦਿੱਤੀਆਂ ਤੇ ਉਸ ਨਾਲ ਦਾਰਾ ਸ਼ਿਕੋਹ ਠੀਕ ਹੋ ਗਿਆ। ਸਾਧ ਸੰਗਤ ਕੱਲਾ ਇਹ ਨਹੀਂ ਕਿ ਸਿੱਖ ਗੁਰੂ ਨਾਨਕ ਦੇ ਦਰ ਤੇ ਜਾਵੇ ਤੇ ਸਿੱਖ ਹੀ ਕੱਲਾ ਠੀਕ ਹੋਵੇਗਾ। ਇੱਥੇ ਤੇ ਜਿਹੜਾ ਮਰਜ਼ੀ ਧਰਮ ਦਾ ਆਵੇ, ਜਿਹੜੀ ਮਰਜ਼ੀ ਵਰਨ ਵੰਡ ਹੋਵੇ, ਜਿਹੜੀ ਮਰਜ਼ੀ ਜਾਤ ਹੋਵੇ, ਸਤਿਗੁਰ ਜੀ ਆਖਦੇ ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ, ਜਿਹਨੇ ਪ੍ਰੇਮ ਕੀਤਾ ਉਹਨੂੰ ਹੀ ਰੱਬ ਮਿਲਿਆ। ਤੇ ਜੇ ਅਸੀਂ ਪ੍ਰੀਤ ਪਾਈਏ ਗੁਰੂ ਨਾਲ ਤੇ ਪ੍ਰਮਾਤਮਾ ਜ਼ਰੂਰ ਭਾਗ ਲਾਵੇਗਾ। ਸਮਾਂ ਹਰ ਇੱਕ ਚੀਜ਼ ਨੂੰ ਲੱਗਦਾ ਏ ਤੇ ਇੱਕ ਨਾ ਇੱਕ ਦਿਨ ਫਿਰ ਭਾਗ ਵੀ ਜ਼ਰੂਰ ਲੱਗਦੇ ਆ। ਦਾਰਾ ਸ਼ਿਕੋਹ ਠੀਕ ਹੋਇਆ। ਸਮੇਂ ਬਾਅਦ ਸਤਿਗੁਰੂ ਗੁਰੂ ਹਰਰਾਏ ਸਾਹਿਬ ਮਹਾਰਾਜ ਜੀ ਦੇ ਚਰਨਾਂ 'ਚ ਆਇਆ, ਬੇਨਤੀ ਕੀਤੀ, ਸਤਿਗੁਰੂ ਤਨ ਤਾਂ ਅਰੋਗ ਕਰ ਦਿੱਤਾ ਤੁਸੀਂ ਦਵਾ ਦੇ ਕੇ, ਹੁਣ ਮਨ ਵੀ ਅਰੋਗ ਕਰ ਦਿਓ। ਜਦੋਂ ਇਹ ਬਚਨ ਕਹੇ, ਗੁਰੂ ਹਰਰਾਏ ਸਾਹਿਬ ਮਹਾਰਾਜ ਜੀਆਂ ਨੇ ਕਿਰਪਾ ਕੀਤੀ। ਸਾਧ ਸੰਗਤ ਅਸੀਂ ਵੀ ਸਤਿਗੁਰਾਂ ਦੇ ਦਰ ਤੇ ਆ ਕੇ ਬੜੇ ਸੰਸਾਰਿਕ ਵਸਤੂਆਂ ਮੰਗਦੇ ਆ, ਬੜੀਆਂ ਸੰਸਾਰਿਕ ਵਸਤੂਆਂ, ਦੁਨਿਆਵੀ ਪਦਾਰਥ ਮੰਗਦੇ, ਪਰ ਕਦੀ ਸਤਿਗੁਰੂ ਕੇ ਮੰਗਿਆ ਕਰੀਏ, ਸਤਿਗੁਰੂ ਨਾਮ ਦੀ ਦਾਤ ਦੇ ਤਾਂ ਕਿ ਇਹ ਜਿਹੜਾ ਮਨ ਆ ਇਹਨੂੰ ਅਸੀਂ ਸਫਲਾ ਕਰ ਸਕੀਏ, ਜੀਵਨ ਸਾਡਾ ਚੰਗਾ ਬਤੀਤ ਹੋ ਜਾਵੇ, ਜੀਵਨ ਸਾਡਾ ਸਫਲਾ ਹੋ ਜਾਵੇ। ਜਿਸ ਤਰ੍ਹਾਂ ਦਾਰਾ ਸ਼ਿਕੋਹ ਸਤਿਗੁਰਾਂ ਦੇ ਚਰਨਾਂ 'ਚ ਆ ਕੇ ਠੀਕ ਹੋਇਆ, ਇਸੇ ਤਰ੍ਹਾਂ ਅਸੀਂ ਵੀ ਜਦੋਂ ਗੁਰੂ ਦੇ ਦਰ ਤੇ ਜਾਵਾਂਗੇ ਸਾਡਾ ਵੀ ਜੀਵਨ ਸਫਲਾ ਹੋਵੇਗਾ। ਪਰ ਗੁਰੂ ਤੇ ਭਰੋਸਾ ਜ਼ਰੂਰ ਰੱਖਣਾ ਤੇ ਸਤਿਗੁਰੂ ਇੱਕ ਨਾ ਇੱਕ ਦਿਨ ਜ਼ਰੂਰ ਭਾਗ ਲਾਉਂਦੇ। ਆਪਾਂ ਪੜ੍ਹਦੇ ਹਾਂ ਨਾ, ਦੋਇ ਕਰ ਜੋੜ ਕਰੂੰ ਅਰਦਾਸ, ਤੁਧ ਭਾਵੇਂ ਤਾਂ ਆਣੇ ਰਾਸ, ਤੂੰ ਠਾਕੁਰ ਤੁਮ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਿਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਅਨੇਕਾਂ ਸੁੱਖ ਸਤਿਗੁਰਾਂ ਦੀ ਸ਼ਰਨ ਵਿੱਚ ਮਿਲਦੇ ਆ। ਪੜ੍ਹਦੇ ਆ, ਸਿਮਰੋਂ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ।